ਹਾਂਜੀ ਬਾਬਿਓ, ਕੀ ਹਾਲ ਚਾਲ ਜੇ? ਚੜ੍ਹਦੀ ਕਲਾ। ਅੱਜ ਤੁਹਾਨੂੰ ਸਾਡੇ ਪਿੰਡਾਂ ਦੇ ਲਾਗੇ ਮਹਿਸਮਪੁਰ ਪਿੰਡ ਆ, ਉੱਥੇ ਗੁਰਦੁਆਰਾ ਸਾਹਿਬ ਚੇਲਿਆਣੇ ਸਾਹਿਬ ਆ ਤੇ ਉਹਦੇ ਇਤਿਹਾਸ ਬਾਰੇ ਜਾਣੂ ਕਰਾਉਂਦੇ ਆ। ਤੇ ਅੱਗੇ ਉਹਦੀ ਆਪਾਂ ਵੀਡੀਓ ਬਣਾਈ ਆ, ਜਿਹੜਾ ਬੋਰਡ ਤੇ ਇਤਿਹਾਸ ਲਿਖਿਆ ਵਾ। ਤੇ ਇੱਕ ਬਾਬਾ ਦੀਪ ਸਿੰਘ ਸੀ ਜਿਹੜਾ ਸੀਸ ਤਲੀ ਤੇ ਰੱਖ ਕੇ ਲੜਿਆ ਸੀ ਤੇ ਦਰਬਾਰ ਸਾਹਿਬ ਜਾ ਕੇ ਸੀਸ ਆਪਣਾ ਭੇਟ ਕੀਤਾ ਸੀ। ਤੇ ਇੱਕ ਸਾਡੇ ਲਾਗੇ ਇਲਾਕੇ 'ਚ ਮਹਿਸਮਪੁਰ 'ਚ ਬਾਬਾ ਜੱਸਾ ਸਿੰਘ ਜੀ, ਉਹਨਾਂ ਦਾ ਵੀ ਸੀਸ ਜਿਹੜਾ ਕੱਟਿਆ ਗਿਆ ਸੀ, ਉਹਦਾ ਇਤਿਹਾਸ ਤੁਹਾਡੇ ਅਗਾੜੀ ਆਪਾਂ ਬੋਰਡ ਦੇ ਅਗਾੜੀ ਜਿਹੜੀ ਵੀਡੀਓ ਆ ਉਹ ਐਡ ਕਰਦੇ ਆ। ਤੇ ਜਰੂਰ ਵੀਡੀਓ ਵੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ, ਤਾਂ ਜੋ ਹੋਰ ਵੀ ਲਾਗੇ ਬੰਨੇ ਜਿਹੜੇ ਪਿੰਡ ਆ ਉਹਨਾਂ ਨੂੰ ਇਤਿਹਾਸ ਬਾਰੇ ਪਤਾ ਲੱਗੇ। ਠੀਕ ਹੈ ਜੀ, ਧੰਨਵਾਦ। ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਹਰਗੋਬਿੰਦਪੁਰ ਨੂੰ ਜਾਂਦੇ ਹੋਏ ਬਾਬਾ ਜੱਸਾ ਜੀ ਵਾਸੀ ਮਹਿਸਮਪੁਰ ਖੁਰਦ ਨੇ ਗੁਰੂ ਜੀ ਦੇ ਚਰਨ ਪਰਸੇ ਅਤੇ ਚੇਲੇ ਦਾ ਵਰ ਪ੍ਰਾਪਤ ਕੀਤਾ। ਗੁਰੂ ਜੀ ਦੇ ਦਰਸ਼ਨਾਂ ਤੋਂ ਬਾਅਦ ਬਾਬਾ ਜੀ ਗਊ ਅਤੇ ਮੁਲਜ਼ਮ ਦੀ ਰੱਖਿਆ ਹਿੱਤ ਤੇਗ ਉਠਾਈ ਅਤੇ ਮੈਦਾਨ ਵਿੱਚ ਨਿੱਤਰੇ। ਕਸਾਈਆਂ ਨਾਲ ਯੁੱਧ ਕਰਦਿਆਂ ਬਾਬਾ ਜੀ ਦਾ ਸੀਸ ਧੜ ਨਾਲੋਂ ਵੱਖ ਹੋ ਗਿਆ। ਆਪ ਬਿਨਾਂ ਸੀਸ ਤੋਂ ਲੜਦੇ ਹੋਏ ਇਸ ਸਥਾਨ ਤੱਕ ਪਹੁੰਚੇ ਅਤੇ ਸਰੀਰ ਤਿਆਗ ਦਿੱਤਾ। ਅੱਜ ਕੱਲ੍ਹ ਇਹ ਗੁਰਦੁਆਰਾ ਸ਼੍ਰੀ ਚੇਲਿਆਣੇ ਸਾਹਿਬ ਦੇ ਨਾਲ ਪ੍ਰਸਿੱਧ ਹੈ।